ਕੋਈ ਖੰਡੇ ਤਿੱਖੇ, ਕੋਈ ਕਿਰਪਾਨ ਕਰੂਗਾ, ਤੈਨੂੰ ਦਿੱਲੀਏ ਨੀ ਇਕੱਠ ਪਰੇਸ਼ਾਨ ਕਰੂਗਾ। ਤੇਰਾ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰੂਗਾ, ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ, ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਇਹਨਾਂ ਤੱਤੀਆਂ, ਇਹਨਾਂ ਤੱਤੀਆਂ ਦੇ ਏਕੇ 'ਚ ਕਰੋੜ ਹੋਣਗੇ, ਤੇਰੀ ਧੌਣ ਦੇ ਦੋ ਮਣਕੇ ਮਰੋੜ ਹੋਣਗੇ। 80 ਵਰੇ ਦੇ ਆ ਬਾਬਿਆਂ ਤੋਂ ਲੈ ਕੇ ਥਾਪੜਾ, ਤੈਨੂੰ ਜੰਗ ਦਾ ਐਲਾਨ ਨੌਜਵਾਨ ਕਰੂਗਾ। ਤੈਨੂੰ ਦਿੱਲੀਏ ਨੀ ਇਕੱਠ ਪਰੇਸ਼ਾਨ ਕਰੂਗਾ, ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ, ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਬਸ 4-5 ਘੰਟਿਆਂ ਦੀ ਵਾਟ ਦਿੱਲੀਏ, ਤੈਨੂੰ ਯਾਦ ਕਰਾ ਦਾਂਗੇ ਔਕਾਤ ਦਿੱਲੀਏ। ਤੇਰੀ ਹਿੱਕ ਉੱਤੇ ਚੜ੍ਹ ਕੇ ਜੈਕਾਰੇ ਲਾਉਣਗੇ, ਸਾਡੀ ਹੌਸਲਾ ਅਫਜ਼ਾਈ ਆਸਮਾਨ ਕਰੂਗਾ। ਤੈਨੂੰ ਦਿੱਲੀਏ ਨੀ ਇਕੱਠ ਪਰੇਸ਼ਾਨ ਕਰੂਗਾ, ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ, ਫਸਲਾਂ ਦੇ ਫੈਸਲੇ ਕਿਸਾਨ ਕਰੂਗਾ।
ਕਿਸਾਨ ਮਜ਼ਦੂਰ ਏਕਤਾ ਜੀ। ਬਹੁਤ ਅੱਜ ਬੜਾ ਦੁੱਖ ਦੀ ਗੱਲ ਹੈ ਕਿ ਇੱਕ ਸਾਲ ਬਾਅਦ ਫੇਰ ਅਸੀਂ ਸਾਰੇ ਇਕੱਠੇ ਹੋਏ ਨੇ, ਕਿਉਂਕਿ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ। ਰੋਲਡ ਤੇ ਤੁਲੀਆਂ ਵੀ ਨੇ, ਬੜੇ ਬੜੇ ਪੁਲ ਬਣਾ ਤੇ ਮਹਿੰਗੇ ਭਾਅ 'ਚ ਜ਼ਮੀਨਾਂ ਖਰੀਦ ਕੇ ਸਾਨੂੰ ਬਰਬਾਦ ਕਰਨ ਤੇ ਮਤਲਬ ਲੱਕ ਬੰਨਿਆ ਸੈਂਟਰ ਸਰਕਾਰਾਂ ਨੇ। ਮੈਂ ਗਾਣਾ ਤਿਆਰ ਕੀਤਾ ਵੀ ਜੋ ਪੰਜਾਬ ਦੇ ਹੱਕ ਲਈ ਬੋਲਦਾ ਉਹਤੇ ਝੂਠੇ ਪਰਚੇ ਕੀਤੇ ਜਾਂਦੇ ਆ। ਤੇ ਸਾਰੇ ਅੱਜ ਸਾਡੀਆਂ ਮੰਗਾਂ ਨਹੀਂ ਮੰਨੀਆਂ, ਸਾਰਾ ਇਕੱਠ ਦੇਖ ਰਿਹਾ ਦੁਬਾਰੇ ਫੇਰ ਹੋ ਗਿਆ, ਕਿਉਂਕਿ ਸਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਸਾਨੂੰ ਇਦਾਂ ਇਕੱਠ ਨਹੀਂ ਕਰਨਾ, ਸਾਨੂੰ ਨਹੀਂ ਕਰਦੇ ਅਸੀਂ ਇਕੱਠ, ਜੇ ਸਾਡੀਆਂ ਮੰਗਾਂ ਪੂਰੀਆਂ ਕਰਨ ਸਰਕਾਰਾਂ। ਤੇ ਮੈਂ ਗਾਣਾ ਕੀਤਾ ਜੀ ਟੁੱਟਿਆ ਪੰਜਾਬ, ਤਕਰੀਬਨ ਟੁੱਟੇ ਚੁੱਕਿਆ, ਲਾਹੌਰ ਵੀ ਇੱਕ ਪਾਸੇ ਹੋ ਗਿਆ, ਚੰਡੀਗੜ੍ਹ ਵੀ ਲੈ ਗਏ, ਇਹਨੂੰ ਪਤਾ ਨਹੀਂ ਹੋਰ ਕੀ ਕੀ ਲਿਜਾਣਗੇ। ਹੋ ਗੱਲ ਚੰਗੀ ਲੱਗੇ ਸੁਣੀ ਮੇਰੀ ਗੌਰ ਦੀ, ਸਾਡੀ ਆਉਣੀ ਜਾਣੀ ਹੋ ਜਾਵੇ ਲਾਹੌਰ ਦੀ। ਮੈਂ ਤਾਂ ਸੋਚਾਂ ਨਿੱਤ ਤੁਹਾਨੂੰ ਕਿਉਂ ਨਹੀਂ ਔੜਦੀ, ਉਹ ਉੱਤੋਂ ਉੱਤੋਂ ਲੱਗਦੇ ਨੇ ਸਾਡੇ ਜੋ ਖੋਹ ਕੇ ਚੰਡੀਗੜ੍ਹ ਲੈ ਗਏ। ਜੀ ਕਹਿੰਦੇ ਚੰਗੇ ਬੰਦੇ ਆਏ ਸਿਰ ਪੱਗਾਂ 'ਚ ਫਸਾਏ, ਉਹ ਲੁੱਟ ਕੇ ਪੰਜਾਬ ਲੈ ਗਏ। ਜੀ ਕਹਿੰਦੇ ਚੰਗੇ ਬੰਦੇ ਆਏ ਸਿਰ ਪੱਗਾਂ 'ਚ ਫਸਾਏ, ਉਹ ਲੁੱਟ ਕੇ ਪੰਜਾਬ ਲੈ ਗਏ। ਸਤਿ ਸ਼੍ਰੀ ਅਕਾਲ।